ਤੇਰਾਂ ਤੇਰਾਂ ਹੱਟ ਨਾਮ ਦੇ ਚਲਾਉਣ ਵਾਲੇ ਉਸ ਸ਼ਖਸ ਦੀ, Jagdev Singh, ਜਿਸ ਦੇ ਉੱਤੇ ਦੋਸ਼ ਲੱਗਦੇ ਰਹੇ ਨੇ, ਪਰਚਾ ਵੀ ਦਰਜ ਹੋਇਆ, ਅਰੈਸਟ ਹੁੰਦੀ ਹੈ। ਤੋਂ ਪਹਿਲਾਂ ਤੁਹਾਨੂੰ ਕਦੋਂ ਲੱਗਿਆ ਕਿ ਹੁਣ ਅਸੀਂ ਤੇ ਠੱਗੇ ਗਏ ਹਾਂ ਤੇ ਕਿੰਨੇ ਪੈਸੇ ਠੱਗ ਲਏ ਤੁਹਾਡੇ?
ਇਹ ਬਾਬੇ ਨਾਨਕ ਦਾ ਨਾਮ ਲੈ ਕੇ, ਕਿਸਾਨਾਂ ਦਾ ਨਾਮ ਲੈ ਕੇ, ਖਾਲਸੇ ਦਾ ਨਾਮ ਲੈ ਕੇ ਪ੍ਰਭਾਵਿਤ ਕੀਤਾ ਤੇ ਸਾਨੂੰ ਆਪਣਾ ਫੈਮਿਲੀ ਮੈਂਬਰ ਹੀ ਬਣਾ ਲਿਆ ਇਸ ਨੇ। ਇਹਦਾ ਸਾਲਾ ਕੀ ਬਲਸ਼ੇਰ ਸਿੰਘ ਸ਼ਾਇਦ ਨਾਮ ਆ ਜੀ ਉਹਦਾ, ਇਹਦੀ ਘਰ ਵਾਲੀ ਜਿਹੜੀ ਜਸਵੰਤ ਕੌਰ, ਇਹਦਾ ਬੇਟਾ ਕੀਰਤਮਾਨ ਸਿੰਘ ਆ। ਇਹ ਚਾ ਬਾਪੂ ਜੀ ਬਾਪੂ ਜੀ ਕਰਕੇ ਇਹਦੀ ਘਰ ਵਾਲੀ, ਤੁਸੀਂ ਸਾਡੇ ਵੀਰ ਜੀ ਆ, ਭਾਜੀ ਆ, ਸਾਡੇ ਅੰਕਲ ਜੀ ਆ, ਤੁਸੀਂ ਚਾਲੀ ਲੱਖ ਰੁਪਏ ਦਾ ਇਨਵੈਸਟ ਕਰੋ, ਤੁਹਾਡੀ ਅਮਰੀਕਾ ਕੈਨੇਡਾ ਇੱਥੇ ਬਣਾ ਦਿਆਂਗੇ, ਬੈਸਟ ਪ੍ਰਾਈਜ਼ ਵਾਂਗੂ ਤੁਹਾਡੇ ਲਾਈਨਾਂ ਲੱਗਣਗੀਆਂ। ਅਸੀਂ ਪ੍ਰਭਾਵਿਤ ਹੋ ਗਏ, ਧਰਮ ਨੂੰ ਮੰਨਣ ਵਾਲੇ ਲੋਕ ਸੀ। ਕੋਈ ਤੇਰਾਂ ਤੇਰਾਂ ਬਾਬਾ ਨਾਨਕ ਜੀ ਦਾ ਨਾਮ ਦੇ ਉੱਤੇ ਕਿਸਾਨਾਂ ਦਾ ਸੰਘਰਸ਼ ਚੱਲ ਰਿਹਾ ਸੀ। ਬੈਂਕਾਂ ਤੋਂ ਪੈਸੇ ਲਏ, ਲੋਨ ਚੁੱਕੇ, ਇੱਕ ਪੈਲੀ ਗਹਿਣੇ ਪਾ ਕੇ ਦੋ ਮਸ਼ੀਨਾਂ ਬੋਰ ਵਾਲੀਆਂ ਛੇ ਸੀ, ਉਹ ਵੀ ਲੈ ਲਈਆਂ, ਵਕਾਤੀਆਂ। ਪਲਾਟ ਇੱਕ ਕਨਾਲ ਦਾ ਸੀ, ਉਹ ਵੀ ਵੇਚ ਕੇ ਇਹਨੂੰ ਦੇ ਦਿੱਤਾ ਜੀ।
ਹੁਣ ਅਸੀਂ ਦੇਖ ਪਾ ਰਹੇ ਹਾਂ ਕਿ ਤੁਹਾਡੀ ਅੱਖਾਂ ਦੀ ਜਿਹੜੀ ਰੋਸ਼ਨੀ ਹੈ ਉਹ ਸਹੀ ਢੰਗ ਨਾਲ ਕੰਮ ਨਹੀਂ ਕਰਦੀ, ਪੂਰੀ ਤਰ੍ਹਾਂ ਨਜ਼ਰ ਚਲੀ ਗਈ, ਇਸ ਦੀ ਵਜ੍ਹਾ ਕੀ ਬਣੀ?
ਡਿਪਰੈਸ਼ਨ ਇੰਨਾ ਹੋ ਗਿਆ ਕਿ ਮੇਰਾ ਸਰੀਰ ਸਾਰਾ ਖਤਮ ਹੁੰਦਾ ਜਾਂਦਾ ਜੀ, ਅੱਖਾਂ ਦੀ ਜੋਤ ਚਲ ਗਈ ਅਟੈਕ ਹੋ ਕੇ।
ਪਾਤਰਾ ਪਾਇਆ, ਤੁਸੀਂ ਫੋਟੋ ਵੇਖੋ ਨਾ ਉਹਦੀ, ਕਿੱਡਾ ਵੱਡਾ ਦਾੜਾ ਛੱਡਿਆ ਉਹਨੇ। ਗੁਰ- ਗੁਰਬਾਣੀ ਦੀਆਂ ਤੁਕਾਂ ਬੋਲਦਾ, ਕਥਾ ਕਰਦਾ ਕਿਤੇ ਇੰਨੀ ਵਧੀਆ।
ਫਿਰ ਲੋਕ
ਤੇ ਅੱਗੇ ਉਹ ਧਮਕੀਆਂ ਦਿੰਦਾ ਹੁਣ ਮੈਨੂੰ, ਕਹਿੰਦਾ ਪੰਜਾਬੀ ਜਾਣਦਾ? ਮੈਂ ਕਿਹਾ ਪੰਜਾਬੀ ਤੇ ਜਾਣਦਾ, ਮੈਂ ਕਾਨਪੁਰੀ ਵੀ ਜਾਣਦਾ। ਤੇ ਫਿਰ ਪੁੱਛਣ ਡਿਆ ਕਾਨਪੁਰੀ ਕੀ ਹੁੰਦੀ? ਮੈਂ ਕਿਹਾ ਹੁੰਦੀ ਸੀ ਸ਼ੋਰ ਸ਼ੋਰੇਬਾਜੀ।
ਇਹ ਧਮਕੀਆਂ ਵਾਲੀ ਗੱਲ ਸਿੱਧੀ ਫੇਸ ਟੂ ਫੇਸ ਹੋਈ ਹੈ ਜਾਂ ਫੋਨ ਫੋਨ ਤੇ?
ਨਹੀਂ, ਫੋਨ ਤੇ। ਮੈਂ ਕਿਹਾ ਤੈਨੂੰ ਮਾਝੇ ਵਾਲੇ ਦ- ਦਿਖਾ ਦਿਆਂਗੇ ਤੈਨੂੰ, ਜਰਾ ਹੱਥ ਕਿਤੇ ਮਿਲ ਸਹੀ ਸਾਨੂੰ।
ਉਹਨਾਂ ਨੇ ਤਿੰਨੇ ਗੱਲਾਂ 'ਚ ਸਾਨੂੰ ਭਰਮਾ ਲਿਆ, ਇੱਕ ਕਿਸਾਨ, ਇੱਕ ਤੇਰਾਂ ਤੇਰਾਂ, ਇੱਕ ਖਾਲਸਾ।
ਕਿ ਉਹ ਬੰਦਾ ਇਹ ਕਹਿ ਰਿਹਾ ਕਿ ਸਾਰੇ ਜਿਹੜੇ ਮੇਰੇ ਖਿਲਾਫ ਸਵਾਲ ਚੁੱਕਣ ਵਾਲੇ ਇਹ ਗਲਤ ਨੇ, ਮੈਂ ਠੀਕ ਆ, ਮੇਰੇ ਕੋਲ ਤਾਂ ਸਾਰਾ ਹਿਸਾਬ ਪਿਆ, ਰਿਕਾਰਡ ਪਿਆ।
ਸਾਡੇ ਕੋਲੇ ਵੀ ਸਾਰਾ ਪਿਆ ਜੀ।
ਪੁਲਿਸ ਨੂੰ ਜਾਂ ਕਿਸੇ ਅਥਾਰਟੀ ਨੂੰ ਸ਼ਿਕਾਇਤ ਕਦੋਂ ਕਰਦੇ ਹੋ?
ਅਸੀਂ ਪਹਿਲੀ ਵਾਰੀ ਲੁਧਿਆਣੇ ਹੀ ਕੀਤੀ ਸੀ ਜੀ, ਕੋਈ ਸਿਫਾਰਿਸ਼ ਲਾ ਗਿਆ ਜਾਂ ਕੀ ਕਰ ਗਿਆ, ਉੱਥੋਂ ਸਾਡਾ ਕੇਸ ਖਾਰਜ ਕੀਤਾ ਗਿਆ।
ਪ੍ਰਸ਼ਾਸਨ ਨਹੀਂ ਸੁਣਦਾ ਤੁਹਾਡਾ?
ਨਹੀਂ ਸੁਣ ਰਿਹਾ ਸਾਡੀ, ਕੋਈ ਨਹੀਂ ਸੁਣ ਰਿਹਾ ਹੈਗਾ ਜੀ।
ਪੰਜਾਬ ਧਰਤੀ ਦੇ ਵਿੱਚ ਜਿਹੜਾ ਬਸ਼ਿੰਦਾ ਪੈਦਾ ਹੁੰਦਾ ਉਹ ਜਾਣਿਆ ਜਾਂਦਾ ਦੂਜਿਆਂ ਦਾ ਭਲਾ ਕਰਨ ਲਈ, ਕਿਉਂਕਿ ਸਾਨੂੰ ਫਲਸਫਾ ਹੀ ਇਹ ਮਿਲਿਆ ਸਰਬੱਤ ਦੇ ਭਲੇ ਦਾ। ਜਦੋਂ ਕੋਈ ਸਰਬੱਤ ਦੇ ਭਲੇ ਦੇ ਨਾਂ ਦੇ ਉੱਤੇ ਕਾਰੋਬਾਰ ਕਰ ਜਾਵੇ, ਨਿੱਜ ਪ੍ਰਸਤ ਕਰ ਜਾਵੇ, ਤਾਂ ਫਿਰ ਲੋਕਾਂ ਦੇ ਨਾਲ ਠੱਗੀਆਂ ਹੋ ਜਾਂਦੀਆਂ। ਇਸੇ ਤਰ੍ਹਾਂ ਦੇ ਮਾਮਲੇ ਬਹੁਤ ਆਏ ਨੇ, ਕਈ ਸਮਾਂ ਹੋ ਗਿਆ ਇਸ ਤੇ ਚਰਚਾ ਚੱਲ ਰਹੀ ਹੈ। ਗੱਲ ਕਰ ਰਹੇ ਹਾਂ ਤੇਰਾਂ ਤੇਰਾਂ ਹੱਟ ਨਾਮ ਦੇ ਚਲਾਉਣ ਵਾਲੇ ਉਸ ਸ਼ਖਸ ਦੀ, Jagdev Singh, ਜਿਸ ਦੇ ਉੱਤੇ ਦੋਸ਼ ਲੱਗਦੇ ਰਹੇ ਨੇ, ਪਰਚਾ ਵੀ ਦਰਜ ਹੋਇਆ, ਅਰੈਸਟ ਹੁੰਦੀ ਹੈ, ਜ਼ਮਾਨਤ ਵੀ ਮਿਲ ਜਾਂਦੀ ਹੈ। ਵੱਖ-ਵੱਖ ਜ਼ਿਲ੍ਹਿਆਂ ਤੋਂ ਜਿਹੜੇ ਪੀੜਤ ਨੇ ਉਹ ਇੱਥੇ ਪੁੱਜੇ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਕੋਈ ਸੰਗਰੂਰ ਤੋਂ ਨੇ, ਕੋਈ ਅੰਮ੍ਰਿਤਸਰ ਤੋਂ ਨੇ, ਕੋਈ ਜਲੰਧਰ ਤੋਂ ਨੇ, ਵੱਖ-ਵੱਖ ਥਾਵਾਂ ਤੋਂ ਆਏ ਨੇ। ਇਹਨਾਂ ਨਾਲ ਕੀ ਕੀ ਬੀਤੀ ਹੈ, ਸਾਡੇ ਨਾਲ ਇੱਧਰ ਬਾਪੂ ਜੀ ਬੈਠੇ ਆ, ਉਹਨਾਂ ਤੋਂ ਜਾਣਦੇ ਹਾਂ। ਬਾਪੂ ਜੀ, ਤੁਹਾਡਾ ਨਾਮ ਕੀ ਹੈ, ਤੁਹਾਡਾ ਜ਼ਿਲ੍ਹਾ ਕਿਹੜਾ ਹੈ?
ਮੇਰਾ ਨਾਮ ਰਾਮ ਸਿੰਘ ਆ ਜੀ।
ਜੀ।
ਮੇਰਾ ਬੇਟਾ ਜਿਹਦੇ ਨਾਂ ਤੇ ਅਸੀਂ ਇਹ ਡੰਪ ਇਹਦੇ ਕੋਲ ਲਿਆ ਸੀ, ਕਾਰੋਬਾਰ ਕੀਤਾ, ਉਹਦਾ ਨਾਂ ਜਸਪਾਲ ਸਿੰਘ ਆ ਜੀ।
ਜੀ, ਜੀ।
ਜ਼ਿਲ੍ਹਾ ਸਾਡਾ ਅੰਮ੍ਰਿਤਸਰ ਆ ਜੀ, ਪਿੰਡ ਬੰਡਾਲਾ ਜੀ।
ਜੀ।
ਥਾਣਾ ਜੰਡਿਆਲਾ ਗੁਰੂ।
ਤੁਹਾਡੇ ਨਾਲ ਸਭ ਤੋਂ ਪਹਿਲਾਂ ਤੁਹਾਨੂੰ ਕਦੋਂ ਲੱਗਿਆ ਕਿ ਹੁਣ ਅਸੀਂ ਤੇ ਠੱਗੇ ਗਏ ਹਾਂ, ਤੇ ਕਿੰਨੇ ਪੈਸੇ ਠੱਗ ਲਏ ਤੁਹਾਡੇ ਤੋਂ?
ਸਾਨੂੰ ਪਹਿਲਾਂ ਤੇ ਜੀ ਇਹ ਬਾਬੇ ਨਾਨਕ ਦਾ ਨਾਮ ਲੈ ਕੇ, ਕਿਸਾਨਾਂ ਦਾ ਨਾਮ ਲੈ ਕੇ, ਖਾਲਸੇ ਦਾ ਨਾਮ ਲੈ ਕੇ ਪ੍ਰਭਾਵਿਤ ਕੀਤਾ ਤੇ ਸਾਨੂੰ ਆਪਣਾ ਫੈਮਿਲੀ ਮੈਂਬਰ ਹੀ ਬਣਾ ਲਿਆ ਇਸ ਨੇ। ਇਹੋ ਜਾਪਦਾ ਸੀ ਇਹਦੇ ਪਰਿਵਾਰ ਦੇ ਮੈਂਬਰ, ਜਿਵੇਂ ਇਹਦਾ ਸਾਲਾ ਕੀ ਬਲਸ਼ੇਰ ਸਿੰਘ ਸ਼ਾਇਦ ਨਾਮ ਆ ਜੀ ਉਹਦਾ, ਇਹਦੀ ਘਰ ਵਾਲੀ ਜਿਹੜੀ ਜਸਵੰਤ ਕੌਰ ਇਹਦਾ ਬੇਟਾ ਜਿਹੜਾ ਕੀਰਤਮਾਨ ਸਿੰਘ ਆ, ਇਹ ਚਾ ਬਾਪੂ ਜੀ ਬਾਪੂ ਜੀ ਕਰਕੇ ਇਹਦੀ ਘਰ ਵਾਲੀ ਤੁਸੀਂ ਸਾਡੇ ਵੀਰ ਜੀ ਆ, ਭਾਜੀ ਆ, ਸਾਡੇ ਅੰਕਲ ਜੀ ਆ, ਇੰਨਾ ਕੁ ਪਿਆਰ ਕੀਤਾ ਕਿ ਸਾਨੂੰ ਮੋਹ ਲਿਆ।
ਜੀ,
ਫਿਰ ਸਾਨੂੰ ਇਹਨਾਂ ਨੇ ਡੰਪ ਦੇਣੇ ਸ਼ੁਰੂ ਕੀਤੇ ਜੀ, ਤੁਹਾਨੂੰ ਇੱਕ ਡੰਪ ਦਿੰਦੇ ਆ, ਤੁਸੀਂ ਬੇਟਾ ਨਾ ਬਾਹਰ ਘਲਾਓ, ਦੋ ਦਿੰਦੇ ਆ, ਫਿਰ ਚਾਰ ਦੇ ਦਿੱਤੇ ਜੀ ਐਮ ਐਲ ਏ ਹਲਕੇ ਦੇ ਡੰਪ। ਤੁਸੀਂ ਚਾਲੀ ਲੱਖ ਰੁਪਏ ਦਾ ਇਨਵੈਸਟ ਕਰੋ, ਤੁਹਾਡੀ ਅਮਰੀਕਾ ਕੈਨੇਡਾ ਇੱਥੇ ਬਣਾ ਦਿਆਂਗੇ, ਬੈਸਟ ਪ੍ਰਾਈਜ਼ ਵਾਂਗੂ ਤੁਹਾਡੇ ਲਾਈਨਾਂ ਲੱਗਣਗੀਆਂ। ਅਸੀਂ ਪ੍ਰਭਾਵਿਤ ਹੋ ਗਏ, ਧਰਮ ਨੂੰ ਮੰਨਣ ਵਾਲੇ ਲੋਕ ਸੀ। ਕੋਈ ਤੇਰਾਂ ਤੇਰਾਂ ਬਾਬਾ ਨਾਨਕ ਜੀ ਦਾ ਨਾਮ ਦੇ ਉੱਤੇ ਕਿਸਾਨਾਂ ਦਾ ਸੰਘਰਸ਼ ਚੱਲ ਰਿਹਾ ਸੀ, ਜੋ ਕਿ ਇੱਕ ਮੁੱਖ ਉਸ ਵੇਲੇ ਮੁੱਦਾ ਸੀ ਕਿ ਕਿਸਾਨਾਂ ਤੋਂ ਚੀਜ਼ਾਂ ਸਿੱਧੀਆਂ ਖਰ- ਖਰੀਦਣੀਆਂ ਤੇ ਸਸਤੀਆਂ ਤੁਹਾਨੂੰ ਦੇਵਾਂਗੇ, ਤੁਸੀਂ ਸਸਤੀਆਂ ਵੇਚੋਗੇ ਤੇ ਗਰੀਬ ਮਜ਼ਦੂਰ ਤੇ ਕਿਸਾਨ ਖੁਸ਼ਹਾਲ ਹੋਣਗੇ।
ਇਹ ਤੁਹਾਨੂੰ ਸੁਪਨੇ ਪਹਿਲਾਂ ਦਿਖਾਏ ਗਏ ਪੈਸੇ?
ਇਹ ਸਭ ਸੁਪਨੇ ਜੀ ਬੈਸਟ ਪ੍ਰਾਈਜ਼ ਵਾਂਗੂ ਸਾਡੀਆਂ ਲਾਈਨਾਂ ਦਿਖਾਈਆਂ ਗਈਆਂ, ਫੋਟੋ ਖਿੱਚ ਕੇ ਸਾਨੂੰ ਦਿਖਾਈਆਂ ਵੀ ਆਹ ਵੇਖੋ ਤੁਹਾਡੇ ਜੇ ਇੱਦਾਂ ਲਾਈਨਾਂ ਲੱਗਿਆ ਕਰਨਗੀਆਂ ਗੱਡੀਆਂ ਦੀਆਂ। ਸਾਡਾ ਸ਼ੋਰੂਮ ਉਦੋਂ ਤਿਆਰ ਹੋਣ ਵਾਲਾ ਸੀ, ਸਾਡਾ ਇਹਨੇ ਦਸ ਲੱਖ ਰੁਪਈਆ ਦੇ ਕਰੀਬ ਕਰੀਬ ਸ਼ੋਰੂਮ ਦੇ ਉੱਤੇ ਤਿਆਰੀ ਕਰਨ 'ਤੇ ਲਵਾਤਾ ਜੀ। ਅਸੀਂ ਬੈਂਕਾਂ ਤੋਂ ਪੈਸੇ ਲੈ ਲੋਨ ਚੁੱਕੇ, ਇੱਕ ਪੈਲੀ ਗਹਿਣੇ ਪਾ ਕੇ ਸੱਤ ਲੱਖ ਰੁਪਈਏ, ਡੇਢ ਕਿੱਲਾ ਜ਼ਮੀਨ ਆ ਉਹ ਵੀ ਗਹਿਣੇ ਪਾਤੀ ਵੀ ਨਹੀਂ ਤੁਸੀਂ ਜ਼ਮੀਨ ਦੀ ਲੋੜ ਹੀ ਨਹੀਂ ਤੁਹਾਨੂੰ ਕੋਈ, ਵੇਚ ਦਿਓ। ਅੱਧਾ ਕਿੱਲਾ ਅਸੀਂ ਪਹਿਲਾਂ ਵੇਚੀ ਹੋਈ ਸੀ ਬੱਚੇ ਦੇ ਦੇ ਬਾਹਰ ਭੇਜਣ ਲਈ, ਉਹ ਵੀ ਪੈਸੇ ਲੈ ਲਏ ਸਾਡੇ ਕੋਲੋਂ।
ਜੀ।
ਮਸ਼ੀਨਾਂ ਬੋਰ ਵਾਲੀਆਂ ਛੇ ਸੀ, ਉਹ ਵੀ ਲੈ ਲਈਆਂ, ਵਕਾਤੀਆਂ।
ਹਾਂ।
ਪਲਾਟ ਇੱਕ ਕਨਾਲ ਦਾ ਸੀ, ਉਹ ਵੀ ਵੇਚ ਕੇ ਇਹਨੂੰ ਦੇ ਦਿੱਤਾ ਜੀ।
ਹੁਣ ਅਸੀਂ ਦੇਖ ਪਾ ਰਹੇ ਹਾਂ ਕਿ ਤੁਹਾਡੀ ਅੱਖਾਂ ਦੀ ਜਿਹੜੀ ਰੌਸ਼ਨੀ ਹੈ ਉਹ ਸਹੀ ਢੰਗ ਨਾਲ ਕੰਮ ਨਹੀਂ ਕਰਦੀ, ਪੂਰੀ ਤਰ੍ਹਾਂ ਨਜ਼ਰ ਚਲੀ ਗਈ, ਇਸ ਦੀ ਵਜ੍ਹਾ ਕੀ ਬਣੀ ਹੈ?
ਵੇਖੋ ਜੀ, ਕਾਰੋਬਾਰ ਚੱਲਦਾ ਸੀ, ਬਾਦਸ਼ਾਹ ਆਪਣੇ ਯੁੱਗ ਦੇ, ਲੋਕ ਸਾਡੇ ਕੋਲ ਕੋਈ ਉਧਾਰ ਸੁਧਾਰ ਲੈਣ ਵੀ ਆ ਜਾਂਦੇ ਸੀ। ਸਾਰਾ ਕਾਰੋਬਾਰ ਇਹਨੂੰ ਦੇ ਦਿੱਤਾ, ਕੰਮ ਮੂਧਾ ਹੋ ਗਿਆ, ਵਿਆਜ ਪੈਣਾ ਸ਼ੁਰੂ ਹੋ ਗਿਆ। ਇਹਨੇ ਸਾਨੂੰ ਸੌਦਾ ਜਿਹੜਾ ਦਿੱਤਾ ਉਹ ਜਨਾਬ ਜੀ ਸਾਰਾ ਹੀ ਅਠਾਰਾਂ ਲੱਖ ਰੁਪਈਏ ਦਾ ਭੇਜਿਆ, ਉਹ 'ਚ ਵੀ ਠੱਗੀ। ਮਹਿੰਗਾ ਬਹੁਤ ਸੀ ਸੌਦਾ ਤੇ ਕੰਪਿਊਟਰ ਇੱਕ ਦਿੱਤਾ ਤੇ ਦੋ ਦੇ ਪੈਸੇ ਲਾਤੇ ਆ ਜੀ, ਉਹ ਰਿਟਰਨ ਸਾਡੇ ਕੋਲ ਪਿਆ ਤੇ ਸਤਵੰਜਾ ਹਜ਼ਾਰ ਦੋ ਸੌ ਰੁਪਈਆ ਉਹ 'ਚ ਠੱਗੀ ਮਾਰ ਲਈ ਸਾਡੇ ਨਾਲ।
ਜੀ।
ਫਿਰ ਸੌਦਾ ਕਹਿੰਦਾ ਰਿਟੇਲ ਨਹੀਂ ਵੇਚਣ ਦੇਣਾ, ਤੇ ਜਿਹੜੇ ਸਾਨੂੰ ਚਾਰ ਡੰਪ ਦਿੱਤੇ ਆ, ਚੌਹਾਂ ਚੋਂ ਤਿੰਨਾਂ ਡੰਪਾਂ ਦੇ ਉੱਤੇ ਤਿੰਨ ਡੰਪ ਦਸ ਦਸ ਲੱਖ, ਦੋ ਡੰਪ ਦਸ ਦਸ ਲੱਖ ਦੇ ਕਿਸੇ ਨੂੰ ਵੇਚ ਦਿੱਤੇ ਇਹਨੇ, ਤੇ ਇੱਕ ਜੰਡਿਆਲਾ ਗੁਰੂ ਦਾ ਡੰਪ ਉਹ ਪੰਜਾਹ ਲੱਖ 'ਚ ਵੇਚਤਾ ਜੀ, ਸਾਨੂੰ ਦਸ ਲੱਖ 'ਚ ਦਿੱਤਾ ਸੀ।
ਜੀ। ਜੀ। ਹੂੰ।
ਉਹ ਹੈਗੇ ਆ ਸਰ ਜੰਡਿਆਲਾ ਗੁਰੂ ਦੇ ਜਿਹੜੇ ਤਾਰਾਗੜ੍ਹ ਤਲਾਵੇਂ ਦੇ ਆ ਜੀ, ਜੁਗਰਾਜ ਸਿੰਘ ਬੈਲਜੀਅਮ ਰਹਿੰਦੇ ਆ, ਉਹਨਾਂ ਕੋਲੋਂ ਪੰਜਾਹ ਲੱਖ ਰੁਪਈਆ ਲੈ ਲਿਆ ਜੀ। ਉਹਨਾਂ ਨੂੰ ਇੱਕ ਟਕੇ ਦਾ ਸੌਦਾ ਵੀ ਨਹੀਂ ਇਸ ਸ਼ਖਸ ਨੇ ਦਿੱਤਾ ਜੀ, ਤੇ ਸਾਨੂੰ ਬਹੁਤ ਬੁਰੇ ਤਰੀਕੇ ਨਾਲ ਮਾਰਿਆ।
ਹੂੰ
ਸਾਡੇ ਬੱਚਿਆਂ ਤੇ ਅਸਰ ਹੋ ਰਿਹਾ ਜੀ। ਆ ਗੁੱਡੀ ਦਾ ਵਿਆਹ ਕੀਤਾ, ਕਹਿੰਦਾ ਸੀ ਤੁਹਾਡਾ ਮੈਂ ਵਿਆਹ ਕਰੂੰਗਾ, ਮੇਰੀ ਗੁੱਡੀ ਆ, ਢਾਈ ਲੱਖ ਰੁਪਈਆ ਮੈਂ ਤੁਹਾਨੂੰ ਦਊਂਗਾ ਵਿਆਹ ਦੇ ਵਿੱਚ ਤੇ ਤੁਹਾਡਾ ਆਪੇ ਵਿਆਹ।
ਮਿਲੇ ਪੈਸੇ ਫਿਰ?
ਨਾ ਜੀ, ਇੱਕ ਟਕਾ ਨਹੀਂ ਦਿੱਤਾ ਜੀ। ਹੁਣ ਅਸੀਂ ਮੁੰਡਾ ਮੰਗਣ ਵਾਸਤੇ ਕਹਿੰਦੇ ਆ, ਪੰਜੀ ਸਾਲ ਦਾ ਮੁੰਡਾ ਹੋ ਗਿਆ ਜੀ, ਅਸੀਂ ਰੋਟੀ ਤੋਂ ਵੀ ਬੈਠੇ ਆ ਜੀ। ਡਿਪਰੈਸ਼ਨ ਇੰਨਾ ਹੋ ਗਿਆ ਕਿ ਮੇਰਾ ਸਰੀਰ ਸਾਰਾ ਖਤਮ ਹੁੰਦਾ ਜਾਂਦਾ ਜੀ, ਅੱਖਾਂ ਦੀ ਜੋਤ ਚਲ ਗਈ, ਅਟੈਕ ਹੋ ਗਏ।
ਹੂੰ
ਤੇ ਉਹ ਹੁਣ ਮੁੰਡੇ ਨੂੰ ਜਿਹੜਾ ਕੋਈ ਵੇਖਣ ਆਉਂਦਾ, ਉਹ ਕਹਿੰਦਾ ਜੀ ਤੁਸੀਂ ਤਾਂ ਦੇ ਕਾਰੋਬਾਰੀ ਬੜੇ ਆ ਤੇ ਪੈਲੀ ਤੁਹਾਡੀ ਤੇ ਗਹਿਣੇ ਪਈ ਆ, ਪੈਲੀ ਦੇ ਸਿਰ ਤੇ ਤੇ ਜੱਟ ਰਿਸ਼ਤਾ ਕਰਦੇ ਆ, ਰਿਸ਼ਤਾ ਵੀ ਨਹੀਂ ਹੋ ਰਿਹਾ। ਸਾਡੀਆਂ ਪੀੜ੍ਹੀ ਪੀੜ੍ਹੀਆਂ ਦਰ ਪੀੜ੍ਹੀ ਸ਼ਿਕਾਰ ਹੋ ਗਏ, ਤਿੰਨ ਪੀੜ੍ਹੀਆਂ ਦੀ ਕਮਾਈ ਤੇ ਸਾਡੀਆਂ ਦੋ ਪੀੜ੍ਹੀਆਂ ਤੇ ਗਰਕ ਕਰਤੀਆਂ ਜੀ ਇਹਨੇ।
ਮਤਲਬ ਇਸ ਤਰ੍ਹਾਂ ਤੁਸੀਂ ਇੱਕ ਸ਼ਿਕਾਰ ਹੋ ਗਏ ਠੱਗੀ ਦਾ। ਤਾਂ ਇਸ ਇੱਕ ਬਾਪੂ ਜੀ ਨੇ ਦੱਸੀ ਆਪਣੀ ਕਹਾਣੀ। ਬੀਬੀ ਜੀ, ਤੁਸੀਂ ਕਿੱਥੋਂ ਆਏ ਹੋ ਔਰ ਤੁਹਾਡੇ ਨਾਲ ਕੀ ਬਣੀ ਹੈ ਉਸ ਤੇਰਾਂ ਤੇਰਾਂ ਹੱਟ ਦੇ ਨਾਂ ਤੇ?
ਅਸੀਂ ਸੰਗਰੂਰ ਤੋਂ ਆ ਜੀ। ਮੈਂ ਮੇਰਾ ਨਾਮ ਹਰਜਿੰਦਰ ਕੌਰ ਹੈ ਅਤੇ ਮੈਂ ਆਪਣੇ ਬੇਟੇ ਦੇ ਨਾਮ 'ਤੇ ਸ਼ੁਰੂ ਕੀਤਾ ਸੀ।
ਜੀ ਜੀ
ਬੇਟਾ ਬੀ ਕੌਮ ਕਰ ਰਿਹਾ ਸੀ ਵੀ ਚਲੋ ਬੇਟਾ ਕੰਮ ਲੱਗ ਜੂਗਾ, ਅਤੇ ਬੇਟੇ ਦਾ ਨਾਮ ਹਰਮਨ ਸਿੰਘ ਹੈ।
ਜੀ
ਬਸ ਜਿਵੇਂ ਬਾਪੂ ਜੀ ਨੇ ਦੱਸਿਆ, ਉਹਨਾਂ ਨੇ ਤਿੰਨੇ ਗੱਲਾਂ 'ਚ ਸਾਨੂੰ ਭਰਮਾ ਲਿਆ, ਇੱਕ ਕਿਸਾਨ, ਇੱਕ ਤੇਰ੍ਹਾਂ ਤੇਰ੍ਹਾਂ, ਇੱਕ ਖਾਲਸਾ।
ਹੂੰ
ਇਹ ਤਿੰਨੇ ਗੱਲਾਂ ਜਿਹੜੀਆਂ ਮੇਨ, ਆਪਾਂ ਧਾਰਮਿਕ ਲੋਕ ਆਂਗੇ, ਧਰਮ ਨਾਲ ਜੁੜੇ ਹੋਏ ਆ। ਪਹਿਲੀ ਗੱਲ ਤਾਂ ਉਹਨਾਂ ਨੇ ਕਿਹਾ ਕਿ ਕਿਸਾਨਾਂ ਤੋਂ ਸਮਾਨ ਆਊਗਾ, ਕਿਸਾਨ ਖੇਤੀ ਕਰਨਗੇ, ਤੁਹਾਨੂੰ ਡਾਇਰੈਕਟ ਖੇਤਾਂ 'ਚੋਂ ਸਮਾਨ ਪਹੁੰਚੂਗਾ, ਸਭ ਤੋਂ ਵਧੀਆ ਦੇਵਾਂਗੇ, ਸਭ ਤੋਂ ਸਸਤਾ ਦੇਵਾਂਗੇ।
ਜੀ
ਪਰ ਬਹੁਤ ਗਲਤ ਹੋਇਆ ਸਾਡੇ ਨਾਲ।
ਇਹ ਜਿਹੜਾ ਗਲਤ ਹੋਇਆ, ਇਸ ਦੇ ਵਿੱਚ ਤੁਹਾਡਾ ਕਿੰਨਾ ਪੈਸਿਆਂ ਦਾ ਨੁਕਸਾਨ ਹੋਇਆ?
ਸਾਡਾ ਵੈਸੇ ਤਾਂ ਜੀ ਦੇਖੋ, ਇਹਦੇ ਨਾਲ ਹਿਸਾਬ ਕਿਤਾਬ ਕਰਕੇ ਤਾਂ ਅਸੀਂ ਇਹ ਤੋਂ ਸੱਤ ਲੱਖ ਰੁਪਇਆ ਲੈਣਾ, ਪਰ ਸਾਡਾ ਤਕਰੀਬਨ ਤਕਰੀਬਨ ਤੇਰ੍ਹਾਂ ਚੌਦਾਂ ਲੱਖ ਦਾ ਨੁਕਸਾਨ ਹੋ ਗਿਆ, ਕਿਉਂਕਿ ਇਹਨਾਂ ਨੇ ਪਹਿਲਾਂ ਸਾਨੂੰ ਦਸ ਡੰਪ ਦਿੱਤਾ ਸੀਗਾ ਸੰਗਰੂਰ ਦਾ।
ਜੀ ਜੀ
ਸਾਨੂੰ ਸਾਨੂੰ ਇਹਨਾਂ ਨੇ ਵਿਸ਼ਵਾਸ ਦਿਵਾਇਆ ਸੀ ਕਿ ਸਾਡੇ ਕੋਲ ਚਾਰ ਬੁਕਿੰਗਾਂ ਆਈਆਂ ਪਈਆਂ ਨੇ, ਤੁਹਾਡੇ ਅੰਡਰ ਚਾਰ ਸਟੋਰ ਹੋਣਗੇ ਜਿਨ੍ਹਾਂ 'ਤੇ ਤੁਸੀਂ ਸਮਾਨ ਸਪਲਾਈ ਕਰੋਗੇ।
ਜੀ
ਜਦੋਂ ਅਸੀਂ ਨੇ ਸਮਾਨ ਲੈ ਲਿਆ ਇਹਨਾਂ ਕੋਲੋਂ, ਸਾਡੇ ਕੋਲ ਸਮਾਨ ਆ ਗਿਆ ਅਤੇ ਇੱਕ ਮਹੀਨਾ ਸਾਡਾ ਸਮਾਨ ਪਿਆ ਰਿਹਾ, ਸਾਨੂੰ ਇੱਕ ਵੀ ਸਟੋਰ ਨਹੀਂ ਸਾਡੇ ਅੰਡਰ ਖੋਲ੍ਹਿਆ ਗਿਆ।
ਜਦੋਂ ਦਾ ਉਸ ਦੇ ਉੱਤੇ ਦੋਸ਼ ਲੱਗੇ ਨੇ, ਮੀਡੀਆ ਦੇ ਵਿੱਚ ਆਇਆ ਕਿ ਉਹ ਬੰਦਾ ਇਹ ਕਹਿ ਰਿਹਾ ਹੈ ਕਿ ਸਾਰੇ ਜਿਹੜੇ ਮੇਰੇ ਖਿਲਾਫ ਸਵਾਲ ਚੁੱਕਣ ਵਾਲੇ ਇਹ ਗਲਤ ਨੇ, ਮੈਂ ਠੀਕ ਹਾਂ, ਮੇਰੇ ਕੋਲ ਤਾਂ ਸਾਰਾ ਹਿਸਾਬ ਪਿਆ, ਰਿਕਾਰਡ ਪਿਆ।
ਸਾਡੇ ਕੋਲੇ ਵੀ ਸਾਰਾ ਪਿਆ ਜੀ, ਅਸੀਂ ਇਕੱਲੀ ਇਕੱਲੀ ਪੇਮੈਂਟ ਔਨਲਾਈਨ ਕੀਤੀ ਹੋਈ ਹੈ। ਸਾਡੇ ਕੋਲ ਸਾਰੇ ਔਨਲਾਈਨ ਮਤਲਬ ਉਹ ਪਈ ਹੈ ਰਿਕਾਰਡ ਸਾਰਾ, ਸਾਰੇ ਉਹਦਾ ਐਗਰੀਮੈਂਟ ਪਿਆ ਜਿਹਦੇ 'ਚ ਉਹਨੇ ਕਿਹਾ ਸੀ ਕਿ ਮੈਂ ਸਾਰੀ ਵਾਪਸੀ ਲਊਂਗਾ ਤੁਹਾਡੀ।
ਜੇ ਤੁਹਾਡੇ ਕੋਲ ਸਾਰੇ ਸਬੂਤ ਹੈ, ਤੁਸੀਂ ਪਹਿਲੀ ਵਾਰੀ ਪੁਲਿਸ ਨੂੰ ਜਾਂ ਕਿਸੇ ਅਥਾਰਟੀ ਨੂੰ ਸ਼ਿਕਾਇਤ ਕਦੋਂ ਕਰਦੇ ਹੋ?
ਅਸੀਂ ਪਹਿਲੀ ਵਾਰੀ ਲੁਧਿਆਣੇ ਹੀ ਕੀਤੀ ਸੀ ਜੀ।
ਜੀ।
ਉੱਥੇ ਅਸੀਂ ਬਾਰਾਂ ਤੇਰਾਂ ਜਣਿਆਂ ਨੇ ਇਕੱਠੇ ਹੋ ਕੇ ਮਤਲਬ ਐਪਲੀਕੇਸ਼ਨ ਲਾਈ ਸੀਗੀ, ਪਰ ਪਤਾ ਨਹੀਂ ਇਹਨੇ ਉੱਥੇ ਕੀ ਕੀਤਾ ਕੀ ਨਾ, ਹੁਣ ਸਾਨੂੰ ਨਹੀਂ ਪਤਾ ਵੀ ਕੋਈ ਪੈਸੇ ਦਾ ਜ਼ੋਰ ਕਰ ਗਿਆ ਇਹ ਜਾਂ ਕੋਈ ਸਿਫਾਰਸ਼ ਲਾ ਗਿਆ ਜਾਂ ਕੀ ਕਰ ਗਿਆ, ਉੱਥੋਂ ਸਾਡਾ ਕੇਸ ਖਾਰਜ ਕੀਤਾ ਗਿਆ।
ਪ੍ਰਸ਼ਾਸਨ ਨਹੀਂ ਸੁਣਦਾ ਤੁਹਾਡਾ?
ਨਹੀਂ ਸੁਣ ਰਿਹਾ ਸਾਡੀ, ਕੋਈ ਨਹੀਂ ਸੁਣ ਰਿਹਾ ਹੈਗਾ ਜੀ।
ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ ਜੀ, ਔਰ ਜਿਵੇਂ ਇਹ ਕਹਾਣੀਆਂ ਆਪੋ ਆਪਣੀਆਂ ਦੱਸ ਰਹੇ ਆ, ਕਿ ਤੁਸੀਂ ਵੀ ਸ਼ਿਕਾਰ ਹੋਏ ਹੋ?
ਮੈਂ ਵੀ ਹੋਇਆ ਜੀ।
ਮੈਂ ਜੂਨ 'ਚ ਇਹਨੂੰ ਮੈਂ ਪੈਸੇ ਦਿੱਤੇ, ਜੂਨ ਜੁਲਾਈ ਦੇ ਵਿੱਚ ਦਸ ਲੱਖ ਰੁਪਈਆ ਅਕਾਊਂਟ 'ਤੇ, ਤੇ ਇਹਨੇ ਸਮਾਨ ਮੈਨੂੰ ਭੇਜਿਆ ਤੇ ਬਾਅਦ 'ਚ ਦੁਕਾਨਾਂ ਜਿਹੜੀਆਂ ਲਾ ਕੇ ਖੋਲ੍ਹੀਆਂ ਰਿਟੇਲਰ, ਉਹਨਾਂ ਨੂੰ ਇਹਨੇ ਛੇ ਛੇ ਮਹੀਨੇ ਦਾ ਸਮਾਨ ਭਰ ਦਿੱਤਾ ਤੇ ਮੇਰਾ ਸਮਾਨ ਫਿਰ ਖਰਾਬ ਹੋਣਾ ਸ਼ੁਰੂ ਹੋਇਆ ਤੇ ਮੈਂ ਇਹਨੂੰ ਵਾਪਸ ਕਰ ਦਿੱਤਾ।
ਜੀ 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 ਹੂੰ ਹੂੰ
ਮੈਂ ਆ ਕੇ ਇਹਦੇ ਨਾਲ ਹਿਸਾਬ ਕਿਤਾਬ ਕੀਤਾ ਤੇ ਮੈਨੂੰ ਸੱਤ ਲੱਖ ਤੇ ਉਨਾਸੀ ਹਜ਼ਾਰ ਦਾ ਇਹਨੇ ਚੈੱਕ ਦੇ ਦਿੱਤਾ, ਜਿਹੜਾ ਮੈਂ ਲਾਇਆ ਤੇ ਡਿਸਓਨਰ ਹੋ ਗਿਆ।
ਜੀ। ਅੱਛਾ, ਮਤਲਬ ਚੈੱਕ ਜਿਹੜਾ ਦਿੱਤਾ ਤੁਹਾਨੂੰ ਉਹਦੇ 'ਚ ਪੈਸੇ ਨਹੀਂ ਸੀ?
ਹਾਂਜੀ, ਤੇ ਉਹ ਪੈਸੇ ਹੈ ਨਹੀਂ ਖਾਤੇ 'ਚ, ਪੈਸੇ ਨਹੀਂ ਸੀ ਹੈਗੇ, ਖਾਤੇ 'ਚ ਪੈਸੇ ਨਹੀਂ ਸੀਗੇ।
ਖਾਤੇ 'ਚ ਪੈਸੇ ਨਹੀਂ। ਹੂੰ।
ਇਹੋ ਜਿਹੇ ਇਹਨੇ ਬਹੁਤ ਚੈੱਕ ਦਿੱਤੇ ਲੋਕਾਂ ਨੂੰ, ਕਿਸੇ ਨੂੰ ਪੰਦਰਾਂ ਲੱਖ ਦਾ ਦਿੱਤਾ, ਕਿਸੇ ਨੂੰ ਦਸ ਲੱਖ ਦਾ ਦਿੱਤਾ।
ਅੱਛਾ, ਉਹ ਤਾਂ ਜਦੋਂ ਜਦੋਂ ਵੀ ਮੀਡੀਆ ਦੇ ਸਾਹਮਣੇ ਹੁਣ ਤੱਕ ਆਇਆ, ਉਹ ਤਾਂ ਕਹਿੰਦੇ ਕੇਸ 'ਚ ਜ਼ਮਾਨਤ ਵੀ ਮਿਲੀ ਹੈ।
ਉਹਨੂੰ ਉਹਨੂੰ ਇੱਥੇ ਸਾਡੇ ਸਾਹਮਣੇ ਬਿਠਾਉਣਾ ਚਾਹੀਦਾ ਨਾ, ਫਿਰ ਸਾਹਮਣੇ ਸਾਹਮਣੇ ਜੋ ਵੀ ਗੱਲਬਾਤ ਹੋਵੇ ਤਾਂ ਸਾਹਮਣੇ ਹੋਵੇ। ਸਾਹਮਣੇ ਤੇ ਉਹਨਾਂ ਨੇ ਸਿਰਫ ਆਨਲਾਈਨ ਉਹ ਪਾ ਦਿੰਦਾ ਵੀਡੀਓ, ਆਪਣਾ ਚੈਨਲ ਖੋਲ੍ਹਿਆ ਉਹਨੇ ਤੇਰਾਂ ਤੇਰਾਂ ਤੇ
ਇਹ ਸਾਰੇ ਹੀ ਸਿਆਣੀ ਉਮਰ ਦੇ ਲੋਕ ਆ ਜਿਹੜੇ ਠੱਗੇ ਗਏ ਆ, ਤੇ ਯਾਰ ਉਮਰ ਦੇ ਤਜਰਬੇ ਦੇ ਨਾਲ ਕਹਿੰਦੇ ਕਿ ਬੰਦਾ ਪਛਾਣ ਲੈਂਦਾ ਸਾਹਮਣੇ ਵਾਲੇ ਨੂੰ ਕਿ ਲਾਲਚੀ ਤਾਂ ਨਹੀਂ ਬੰਦਾ।
ਅਸੀਂ ਗਾਤਰਾ ਪਾਇਆ, ਤੁਸੀਂ ਫੋਟੋ ਵੇਖੋ ਨਾ ਉਹਦੀ, ਕਿੰਨਾ ਵੱਡਾ ਦਾੜਾ ਛੱਡਿਆ ਉਹਨੇ, ਗੁਰਬਾਣੀ ਦੀਆਂ ਤੁਕਾਂ ਬੋਲਦਾ, ਕਥਾ ਕਰਦਾ ਕਿਤੇ ਇੰਨੀ ਵਧੀਆ, ਲੋਕਾਂ ਨੂੰ ਸ਼ੱਕ ਨਹੀਂ ਹੁੰਦਾ ਜੀ।
ਹਾਂ, ਫਿਰ ਲੋਕਾਂ ਨੂੰ ਸ਼ੱਕ ਨਹੀਂ ਹੁੰਦਾ। ਹੂੰ
ਤੇ ਮੈਨੂੰ ਤੇ ਮੇਰੇ ਲੜਕੇ ਨੇ ਕਿਹਾ ਵੀ, ਕਹਿੰਦਾ ਇਹ ਤਾਂ ਕਿਤੇ ਕੇਸ ਚੱਲਣ ਡੇ। ਮੈਂ ਕਿਹਾ ਤੂੰ ਹਾਲੇ ਛੋਟਾ ਯਾਰ, ਕੋਈ ਨਹੀਂ।
ਹੂੰ ਅੱਛਾ,
ਮੈਂ ਰਿਟਾਇਰ ਹੋਇਆ ਆਰਮੀ ਚੋਂ ਤੇ ਉਹ ਪੈਸੇ ਮਿਲੇ ਸੀਗੇ ਮੈਨੂੰ ਫੰਡ ਦੇ,
ਮਤਲਬ ਸਾਰੀ ਜ਼ਿੰਦਗੀ ਦੀ ਪੂੰਜੀ ਇਕੱਠੀ ਕੀਤੀ ਰੁੜ ਗਈ।
ਇਕੱਠੇ ਕਰਕੇ ਲਾ ਲਾਤੀ ਇਹਨੇ ਫਿਰ।
ਹੂੰ
ਫਿਰ ਅੱਗੇ ਉਹ ਧਮਕੀਆਂ ਦਿੰਦਾ ਹੁਣ ਮੈਨੂੰ, ਕਹਿੰਦਾ ਪੰਜਾਬੀ ਜਾਣਦਾ? ਮੈਂ ਕਿਹਾ ਪੰਜਾਬੀ ਤੇ ਜਾਣਦਾ, ਮੈਂ ਕਾਨਪੁਰੀ ਵੀ ਜਾਣਦਾ।
ਹੂੰ
ਤੇ ਫਿਰ ਪੁੱਛਣ ਡਿਆ ਕਾਨਪੁਰੀ ਕੀ ਹੁੰਦੀ? ਮੈਂ ਕਿਹਾ ਹੁੰਦੀ ਸੀ ਸ਼ੋਰੇਬਾਜੀ।
ਇਹ ਧਮਕੀਆਂ ਵਾਲੀ ਗੱਲ ਸਿੱਧੀ ਫੇਸ ਟੂ ਫੇਸ ਹੋਈ ਹੈ ਜਾਂ ਫੋਨ ਫੋਨ ਤੇ?
ਨਹੀਂ ਫੋਨ ਤੇ, ਹੁਣ ਤੇ ਫੋਨ ਹੀ ਨਹੀਂ ਚੁੱਕਦਾ ਸਾਡਾ।
ਹੂੰ ਹੂੰ
ਮੈਂ ਕਿਹਾ ਤੈਨੂੰ ਮਾਝੇ ਵਾਲੇ ਦਿਖਾ ਦਿਆਂਗੇ ਤੈਨੂੰ, ਜਰਾ ਹੱਥ ਕਿਤੇ ਮਿਲ ਸਹੀ ਸਾਨੂੰ, ਕਿਉਂਕਿ ਉਸ ਤਰ੍ਹਾਂ ਇਹਨੇ ਕਾਬੂ ਨਹੀਂ ਆਉਣਾ ਕਿਸੇ ਦੇ ਵੀ।
ਹੂੰ
ਤੇ ਪੈ
ਹੁਣ ਤੁਹਾਨੂੰ ਮਾੜਾ ਮੋਟਾ ਵਿਸ਼ਵਾਸ ਰਿਹਾ ਕਿ ਪੁਲਿਸ ਪ੍ਰਸ਼ਾਸਨ ਕੋਲ ਸ਼ਿਕਾਇਤਾਂ ਵੀ ਗਈਆਂ, ਹੋਰ ਬਹੁਤ ਕੁਝ ਹੋਇਆ, ਵੀ ਉਹਨਾਂ ਤੋਂ ਕੋਲੋਂ ਗੱਲ ਬਣੇਗੀ ਜਾਂ ਫਿਰ ਲੋਕਾਂ ਨੂੰ ਆਪੇ ਹਿਸਾਬ ਲੈਣਾ ਪੈਣਾ?
ਬਣੇ ਆਪੇ ਲਾਣਾ ਪੈਣਾ ਜੀ ਇਹਨਾਂ ਨੇ, ਕੁਛ ਕਿਸੇ ਦਾ ਕੁਛ ਨਹੀਂ ਕਰਨਾ ਇਹਨੇ। ਇਹ ਕਿਤੇ ਕਾਬੂ ਆ ਜਾਏ।
ਹੂੰ
ਕਈ ਜਗ੍ਹਾ ਇਹਨੇ ਜ਼ਮੀਨਾਂ ਖਰੀਦ ਲਈਆਂ, ਆਲਮਗੀਰ ਇਹਨੇ ਗੋਦਾਮ ਖਰੀਦ ਲਿਆ ਇੱਕ ਡੇਢ ਕਰੋੜ ਦਾ, ਕੁਛ ਪਤਾ ਲੱਗਾ ਰਾਜਪੁਰੇ ਵੀ ਇਹਨੇ ਘਰਵਾਲੀ ਦੇ ਨਾਂ 'ਤੇ ਖਰੀਦੀਆਂ।
ਹੂੰ ਹੂੰ ਹੂੰ
ਤੇ ਇਹਨੇ ਫਾਊਂਡੇਸ਼ਨ ਵੀ ਆਪਣੇ ਨਾਂ 'ਤੇ ਨਹੀਂ ਗਈ, ਇਹਦੇ ਘਰਵਾਲੀ ਦੇ ਨਾਂ 'ਤੇ ਇਹਨੇ ਚੇਅਰਮੈਨ ਬਣਾਇਆ।
ਤੁਹਾਡੇ ਨਾਲ ਕੀ ਹੋਇਆ ਜੀ? ਕਿਉਂਕਿ ਸਾਰੇ ਇੱਕ ਕਹਾਣੀ ਜਿਹੜੀ ਦੱਸ ਰਹੇ ਉਹਦੇ ਵਿੱਚ ਇੱਕ ਗੱਲ ਕਾਮਨ ਹੈ, ਸਾਂਝੀ ਹੈ ਕਿ ਪੈਸੇ ਠੱਗੇ ਗਏ ਲੱਖਾਂ ਰੁਪਏ।
ਪੈਸੇ ਠੱਗੇ ਗਏ, ਬਸ ਅਸੀਂ ਵੀ ਇਸੇ ਇਸੇ ਤਰੀਕੇ ਨਾਲ ਠੱਗੇ ਗਏ। ਮੈਂ ਬਾਹਰੋਂ ਆਇਆ ਸੀ, ਮੈਂ ਸ਼ਾਪ ਬਣਾਈ ਤੇ ਮੈਂ ਇਹਦੀਆਂ ਵੀਡੀਓ ਦੇਖ ਲਈਆਂ।
ਜੀ। ਹਾਂ,
ਵੀਡੀਓ ਦੇ ਵਿੱਚ ਇੰਨਾ ਪ੍ਰਭਾਵਿਤ ਇਹਨੇ ਕੀਤਾ ਵੀ ਚਲੋ ਕੁਛ ਕੰਮ ਹੀ ਕਰ ਲਈਏ, ਵਿਹਲੇ ਕਿਉਂ ਬਹਿਣਾ।
ਤੁਸੀਂ ਕਿਹੜੇ ਜ਼ਿਲ੍ਹੇ ਨਾਲ ਸੰਬੰਧਿਤ?
ਮੈਂ ਜਲੰਧਰ ਜ਼ਿਲ੍ਹੇ ਭੋਗਪੁਰ ਤੋਂ,
ਉਸ ਤੋਂ ਪਹਿਲਾਂ ਜਲੰਧਰ ਤੋਂ ਬਾਅਦ ਬਾਹਰ ਚਲੇ ਗਏ ਸੀ ਤੁਸੀਂ ਕਿਸੇ ਮੁਲਕ, ਫਿਰ ਵਾਪਸ ਆਏ?
ਮੈਂ ਬਾਹਰ ਸੀ, ਮੈਂ ਤੇਈ ਚੌਵੀ ਸਾਲ ਦੁਬਈ ਰਿਹਾ, ਉਸ ਤੋਂ ਬਾਅਦ ਆਇਆ ਤੇ ਮੈਂ ਕਿਹਾ ਚੱਲ ਵਿਹਲੇ ਰਹਿਣ ਨਾਲੋਂ ਤਾਂ ਆਪਾਂ ਕੁਛ ਕਾ ਕਾਰੋਬਾਰ ਕਰਦੇ ਹਾਂ।
ਅੱਛਾ ਅੱਛਾ, ਹਾਂਜੀ।
ਪਰ ਕਾਰੋਬਾਰ ਦੇ ਵਿੱਚ ਮੈਂ ਫਸ ਗਿਆ ਇਹਦੇ ਕੋਲ।
ਹੂੰ
ਮੈਂ ਸਮਾਨ ਇਹਦੇ ਕੋਲ ਮੰਗਾਇਆ,
ਤੁਹਾਡੇ ਕੋਲ ਕਿੰਨੇ ਲੱਖ ਦੀ ਠੱਗੀ ਵੱਜੀ?
ਮੇਰੇ ਪੰਜ ਲੱਖ ਦੀ ਸਕੀਮ ਸੀ, ਮੇਰੇ ਪੰਜ ਲੱਖ, ਤਿੰਨ ਕੁ ਲੱਖ, ਸਾਢੇ ਤਿੰਨ ਲੱਖ ਦੀ ਠੱਗੀ ਸਿੱਧੀ ਸਿੱਧੀ ਵੱਜੀ ਆ।
ਹੂੰ
ਬਾਕੀ ਜਿਹੜਾ ਪੈਂਤੀ ਚਾਲੀ ਲੱਖ ਮੈਂ ਉੱਤੇ ਆਪਣਾ ਉੱਥੇ ਕਾਰੋਬਾਰ 'ਤੇ ਲਾ ਤਾ, ਉਹ ਵੱਖਰਾ।
ਹੂੰ
ਰੈਕ ਮੇਰੇ ਉੱਦਾਂ ਪਿਆ ਸਾਰਾ ਸਮਾਨ ਇੱਦਾਂ, ਬਹੁਤ ਜ਼ਿਆਦਾ ਮੇਰੇ ਘਾਟਾ ਤਾਂ ਬਹੁਤ ਪਿਆ, ਘਾਟੇ ਵਾਲਾ ਚੱਕਰ ਹੀ ਕੋਈ ਨਹੀਂ।
ਹੂੰ ਹੂੰ
ਪਰ ਇਹਦੇ ਨਾਲ ਸਿੱਧਾ ਸਿੱਧਾ ਜਿਹੜਾ ਮੇਰਾ ਤਿੰਨ ਕੁ ਲੱਖ ਰੁਪਈਆ ਬਣਦਾ, ਸਾਢੇ ਤਿੰਨ ਲੱਖ ਰੁਪਈਆ, ਜਿਹੜਾ ਮੇਰੇ ਕੋਲ ਰਿਕਾਰਡ ਵੀ ਹੈਗੇ ਆ, ਸਟੇਟਮੈਂਟਾਂ ਦੇ ਹਿਸਾਬ ਨਾਲ ਵੀ ਦੇਖ ਲਓ।
ਹੂੰ ਇਹ ਜਿੰਨੇ ਲੋਕ ਠੱਗ
ਜੇ ਐਕਸਪਾਇਰੀ ਮਾਲ ਦਾ ਜਾਂ ਜ਼ਿਆਦਾ ਨੁਕਸਾਨ ਹੋਇਆ, ਉਹ ਤੇ ਗਿਣਤੀ ਮਿਣਤੀ 'ਚ ਨਹੀਂ ਕੋਈ ਹੈਗਾ।
ਤੁਸੀਂ ਉਹਨਾਂ ਦੀਆਂ ਵੀਡੀਓ ਵੀ ਦੇਖੀਆਂ ਹੋਣੀਆਂ ਆਪਦੇ ਚੈਨਲ ਦੇ ਉੱਤੇ ਵੀ, ਹੋਰ ਪਾਸੇ ਵੀ, ਉਹ ਇਸ ਸਾਰੀ ਗੱਲ ਤੋਂ ਉਲਟ ਗੱਲਾਂ ਕਹਿ ਰਹੇ ਆ।
ਸਾਰੀ ਸਾਰੀ ਗ- ਮਤਲਬ ਉਸ ਗੱਲ ਤੇ ਉਤਰਿਆ ਹੀ ਨਹੀਂ।
ਹੂੰ
ਜਿੱਦਾਂ ਜਿੱਦਾਂ ਕਰਦਾ ਰਿਹਾ, ਤੁਹਾਡੇ ਨਾਲ ਇੱਦਾਂ ਕਰੂੰਗਾ, ਤੁਹਾਡੀ ਐਡਵਰਟਾਈਜ਼ ਕਰੂੰਗਾ, ਮੈਂ ਤੁਹਾਡਾ ਮਾਲ ਵਿਕਾਊਂਗਾ, ਸਾਰਾ ਕੁਝ ਕਰੂੰਗਾ।
ਜੀ ਜੀ।
ਬਾਅਦ ਵਿੱਚ ਠੱਗੀਆਂ ਕਰਦਾ ਰਿਹਾ। ਜੇ ਬਾਅਦ ਚ ਮਾਲ ਮੰਗਾਇਆ ਵੀ, ਦੋ ਚਾਰ ਵਾਰੀ ਮੈਂ ਮਾਲ ਮੰਗਾਇਆ, ਮੰਨ ਲਓ ਡੇਢ ਲੱਖ ਦਾ ਮੰਗਾਇਆ ਤੇ ਉਹ ਪੈਂਤੀ ਚਾਲੀ ਪੰਜਾਹ ਹਜ਼ਾਰ ਦਾ ਭੇਜਦਾ ਰਿਹਾ। ਇੱਦਾਂ ਕਰਕੇ ਉਹ ਪੈਸੇ ਉਹਦੇ ਵੱਲੋਂ ਫਸ ਗਏ। ਬਾਕੀ ਐਕਸਪਾਇਰੀ ਮੇਰੀ ਸਾਰੀ ਖਰਾਬ ਹੋ ਗਈ। ਜਿਹੜਾ ਸਮਾਨ ਮੈਂ ਖਰੀਦਿਆ, ਰੈਕ ਵਗੈਰਾ, ਉਹ ਵੀ ਇੱਦਾਂ ਹੀ ਬਰਬਾਦ ਹੋਣ ਡਏ ਸਾਰੇ। ਕੋਈ
ਤੁਹਾਨੂੰ ਪਹਿਲੀ ਵਾਰੀ ਕਦੋਂ ਪਤਾ ਲੱਗਿਆ ਸੀ? ਕਿੰਨੇ ਕੁ ਸਾਲ ਹੋ ਗਏ ਸਾਰਾ ਸਿਲਸਿਲਾ ਚੱਲਦਿਆਂ ਨੂੰ ਇਹਨਾਂ ਦਾ ਠੱਗੀ ਨੂੰ?
ਇਹ ਜੁਲਾਈ ਦੋ ਹਜ਼ਾਰ ਇੱਕੀ ਨੂੰ ਮੈਂ ਇਹਦੇ ਨਾਲ ਜੁੜਿਆ ਅਤੇ ਜਦੋਂ ਸ਼ੁਰੂ ਸ਼ੁਰੂ 'ਚ ਕੰਮ ਇਹਨੇ ਚਲਾਇਆ ਸੀ ਅਤੇ ਪ੍ਰਭਾਵਿਤ ਹੋ ਗਿਆ।
ਅੱਛਾ। ਹਾਂ।
ਕਿਸਾਨੀ ਅੰਦੋਲਨ ਚੱਲਦਾ ਸੀ, ਉੱਥੇ ਵੀ ਇਹਨੇ ਵੀਡੀਓ ਕਾਫੀ ਪਾਈਆਂ ਵੀ ਮੈਂ ਇੱਦਾਂ ਦਾ ਕੰਮ ਚਲਾਉਣਾ, ਜ਼ਿਮੀਂਦਾਰਾਂ ਦੇ ਲਈ ਫਾਇਦੇ ਦਾ ਕੰਮ ਚੱਲੂਗਾ, ਅਡਾਨੀ ਅੰਬਾਨੀ ਨੂੰ ਮੈਂ ਫੇਲ ਕਰ ਦੂੰਗਾ। ਅਸੀਂ ਪ੍ਰਭਾਵਿਤ ਹੋ ਗਿਆ ਵੀ ਚਲੋ ਨੈਚੁਰਲੀ ਗੱਲ ਸੀ ਵੀ ਆਪਾਂ ਲੱਗ ਜਾਂਦੇ ਥੋੜ੍ਹਾ ਲਾਈ ਲੱਗ ਵੀ ਹੈਗੇ, ਹਿਸਾਬ ਲਾ ਲਓ। ਅਤੇ ਉਹ।
ਲੋਕਾਂ ਦੀਆਂ ਭਾਵਨਾਵਾਂ ਨਾਲ ਇਸ ਤਰ੍ਹਾਂ ਖੇਡਿਆ ਗਿਆ। ਸਾਰੇ ਲੋਕ ਹੀ ਹੈ ਜਿਹੜੇ ਵੱਖ-ਵੱਖ ਜ਼ਿਲ੍ਹਿਆਂ ਤੋਂ ਆਏ ਨੇ, ਇਹਨਾਂ ਦੇ ਨਾਲ ਠੱਗੀ ਹੋਈ ਹੈ। ਤਾਂ ਜਿਸ ਦਾ ਨਾਮ ਵਾਰ-ਵਾਰ ਆ ਰਿਹਾ ਉਹ ਉਹੀ ਹੈ ਜਿਹੜਾ ਤੇਰਾਂ ਤੇਰਾਂ ਦੀ ਹੱਟ ਦੀ ਗੱਲ ਕਰਦਾ ਸੀ, ਬਾਬੇ ਨਾਨਕ ਦੀ ਗੱਲ ਕਰਦਾ ਸੀ। ਇੱਧਰ ਵੀ ਇੱਕ ਸ਼ਖਸ ਬੈਠੇ ਆ, ਉਹਨਾਂ ਨਾਲ ਵੀ ਅਸੀਂ ਜਿਹੜੀ ਹੈ ਗੱਲ ਕਰਦੇ ਆ ਕਿ ਉਹਨਾਂ ਦੇ ਨਾਲ ਕਿਵੇਂ ਠੱਗੀ ਹੋਈ ਹੈ। ਤੁਸੀਂ ਕਿਹੜੇ ਜ਼ਿਲ੍ਹੇ ਤੋਂ ਹੋ ਜੀ ਤੇ ਤੁਹਾਡਾ ਕਿਵੇਂ ਹੋਇਆ ਠੱਗੀ ਦਾ ਕੰਮ?
ਮੈਂ ਜਲੰਧਰ ਜਲੰਧਰ ਜ਼ਿਲ੍ਹੇ ਤੋਂ ਜੀ, ਭੋਗਪੁਰ ਸ਼ਹਿਰ ਤੋਂ ਆ ਜੀ।
ਜੀ
ਸਾਨੂੰ ਜਿੱਦਾਂ ਭੋਗਪੁਰ ਸ਼ਹਿਰ ਤੋਂ ਸਾਨੂੰ ਡੰਪ ਦਿੱਤਾ ਗਿਆ ਅਤੇ ਸਾਨੂੰ ਕਹਿੰਦੇ ਸੀ ਵੀ ਡੰਪ ਦੇ ਥੱਲੇ ਤੁਹਾਨੂੰ ਹੋਰ ਦੁਕਾਨਾਂ ਦੇਵਾਂਗੇ, ਜਿੱਦਾਂ ਸਮਾਨ ਤੁਸੀਂ ਲੈ ਸਕਦੇ ਆ ਨਾ, ਉਹਨਾਂ ਨੂੰ ਵੇਚ ਸਕਦੇ ਆ।
ਜੀ
ਇਹ ਵੀਰ ਜੀ ਨੂੰ ਪੰਜ ਦਿਨ ਛੇ ਦਿਨ ਬਾਅਦ ਮਤਲਬ ਡਾਇਰੈਕਟ ਸਮਾਨ ਦੇ ਦਿੱਤਾ ਮੇਰੇ ਤੋਂ।
ਅੱਛਾ।
ਅਤੇ ਮੈਂ ਇਹਨਾਂ ਨੂੰ ਕਾਲ ਕੀਤੀ, ਮੇਰੀ ਕਾਲ ਬਾਰ-ਬਾਰ ਕਰਨ 'ਤੇ ਅਟੈਂਡ ਨਹੀਂ ਕਰਦੇ ਸੀ।
ਹਾਂ।
ਮਤਲਬ ਸਾਢੇ ਵੀਹ ਇੱਕੀ ਲੱਖ ਦਾ ਸਮਾਨ ਸੀ ਜਿਹੜਾ ਭੇਜ ਦਿੱਤਾ, ਜਿਹਦੇ ਵਿੱਚ ਮਤਲਬ ਕਿ ਪੰਜ ਸੌ ਪ੍ਰਮੋਸ਼ਨਲ ਕਿੱਟਾਂ ਹੀ ਸੀ ਪੰਜ ਛੇ ਲੱਖ ਦੀਆਂ, ਜਿਹੜੀਆਂ ਮਤਲਬ ਕਿ ਬੇਫਜ਼ੂਲ ਸੀ।
ਹੂੰ ਹੂੰ ਹੂੰ
ਦੋ ਤਿੰਨ ਮਹੀਨੇ ਉਹ ਪਈਆਂ ਰਹੀਆਂ। ਮੈਂ ਬਹੁਤ ਕੰਟੈਕਟ ਕੀਤੇ ਵੀ ਇਹਨੂੰ ਚੱਕੋ ਇਹਨੂੰ ਇੱਥੋਂ, ਅਤੇ ਉਹ ਚੱਕ ਲੈਂਦੇ, ਕੋਈ ਗੱਲ ਨਹੀਂ। ਫਿਰ ਹਾਰ ਕੇ ਮੈਂ ਕੋਲੋਂ ਮਤਲਬ ਉਹਨਾਂ ਦਾ ਡਰਾਈਵਰ ਆਇਆ ਸੀ, ਉਹ ਗੱਡੀ ਘੇਰੀ ਉਹਨਾਂ ਦੀ ਟਾਂਡੇ ਗਈ ਸੀ ਅਤੇ ਉਹਦੇ ਵਿੱਚ ਉਹ ਲਦਾਈਆਂ ਅਤੇ ਮੈਂ ਭੇਜੀਆਂ, ਜਿਹਦਾ ਈ ਬਿੱਲ ਮੇਰੇ ਕੋਲ ਹਾਲੇ ਤੱਕ ਰਿਕਾਰਡ 'ਚ ਪਿਆ, ਡਰਾਈਵਰ ਦੇ ਸਾਈਨ ਪਏ ਆ, ਫੋਨ ਨੰਬਰ ਪਿਆ।
ਇੱਕ ਗੱਲ ਬੜੀ ਹੈਰਾਨੀ ਦੀ ਹੈ, ਸਾਰੇ ਜਿਨ੍ਹਾਂ ਨੇ ਗੱਲ ਕੀਤੀ ਕਹਿੰਦੇ ਸਬੂਤ ਵੀ ਹੈ ਸਾਡੇ ਕੋਲ ਕਿ ਸਾਡੇ ਤੋਂ ਇੰਨੇ ਪੈਸੇ ਲਏ, ਫਿਰ ਕਾਰੋਬਾਰ ਵੀ ਨਹੀਂ ਚੱਲਿਆ, ਠੱਗੀ ਹੋ ਗਈ, ਤਾਂ ਫਿਰ ਸ਼ਿਕਾਇਤਾਂ ਵੀ ਹੋਈਆਂ, ਕਾਰਵਾਈ ਕਿਉਂ ਕਿਉਂ ਨਹੀਂ ਹੋਈ, ਰੁਕੀ ਕਿੱਥੇ ਹੈ? ਤੁਹਾਨੂੰ ਕੀ ਲੱਗਦਾ ਇਹਦੇ ਪਿੱਛੇ ਕੀ ਉਸ ਦਾ ਵੱਡੇ ਅਫਸਰਾਂ ਦਾ ਹੱਥ ਹੈ?
ਹੋ ਸਕਦਾ ਜੀ, ਬਿਲਕੁਲ ਤੁਹਾਡੀ ਗੱਲ ਸਹੀ ਹੋ ਸਕਦਾ, ਕਿਉਂਕਿ ਕਿੰਨੀ ਵਾਰ ਅਸੀਂ ਪੁਲਿਸ ਕੰਪਲੇਂਟ ਵੀ ਕਰਦੇ ਹਾਂ ਨਾ, ਉਹ ਨਹੀਂ ਲੈਂਦੇ, ਕਹਿੰਦੇ ਇਸ ਤਰ੍ਹਾਂ ਨਹੀਂ ਲਵਾਂਗੇ ਵੀ ਤੁਸੀਂ ਮਤਲਬ ਕਿ ਐਸ ਐਸ ਪੀ ਤੋਂ ਜਾਂ ਡੀ ਐਸ ਪੀ ਤੋਂ ਮਾਰਕ ਕਰਾ ਕੇ ਲਿਆਓ, ਹੈ ਨਾ।
ਹੂੰ ਹੂੰ
ਮਤਲਬ ਸਾਡੇ ਕੋਲ ਉਹਨਾਂ ਨੇ ਕੋਈ ਨਹੀਂ ਪਰਚਾ ਲਿਆ।
ਅੱਜ ਕੱਲ੍ਹ ਤੇ ਸਰਕਾਰਾਂ ਨੇ ਨੰਬਰ ਵੀ ਜਾਰੀ ਕੀਤੇ ਹੋਏ ਆ ਕਿ ਠੱਗੀ ਕੋਈ ਕਰਦਾ ਹੈ, ਭ੍ਰਿਸ਼ਟਾਚਾਰ ਕਰਦਾ ਹੈ, ਤਾਂ ਤੁਸੀਂ ਸਾਡੇ ਫਲਾਣੇ ਨੰਬਰ ਤੇ ਸਬੂਤ ਭੇਜੋ, ਨਾਲ ਦੇ ਨਾਲ ਕਾਰਵਾਈ ਕਰਾਂਗੇ। ਉਹ ਅਜਮਾ ਕੇ ਵੇਖਿਆ ਨੁਸਖਾ?
ਮੈਂ ਕਿਹਾ ਦੇਖਿਆ ਜੀ, ਸੁਣਵਾਈ ਹੈ ਨਹੀਂ ਆਮ ਬੰਦੇ ਦੀ। ਇਹ ਤਾਂ aam aadmi party ਦੀ ਸਰਕਾਰ ਆ, ਪਰ ਸੁਣਵਾਈ ਹੈ ਨਹੀਂ ਜੀ।
ਇਸ ਵੇਲੇ ਮੁੱਖ ਮੰਤਰੀ ਸਾਹਿਬ ਵੀ ਸ਼ਾਇਦ ਵੀਡੀਓ ਦੇਖ ਲੈਣ, ਪਰ ਸੁਣਵਾਈ ਹੈ ਨਹੀਂ ਆਮ ਬੰਦੇ ਦੀ। ਬਹੁਤ ਜ਼ੋਰ ਲਾਇਆ, ਢਾਈ ਸਾਲ ਹੋ ਗਏ ਆ, ਕੋਲੋਂ ਵੀ ਪੈਸੇ ਅਸੀਂ ਵਿਅਰਥ ਖਰਾਬ ਕਰ ਚੁੱਕੇ ਆ, ਕਿਸੇ ਨੇ ਸਾਡੀ ਸੁਣਵਾਈ ਨਹੀਂ ਕੀਤੀ। ਮਤਲਬ ਇਹ ਪੈਸਾ ਉਹ ਸੀ ਜਿਹੜਾ ਅਸੀਂ ਥੋੜ੍ਹਾ ਥੋੜ੍ਹਾ ਇਕੱਠਾ ਕੀਤਾ, ਭੈਣਾਂ ਭਰਾਵਾਂ ਤੋਂ ਲਿਆ, ਮਤਲਬ ਕਿ ਬਹੁਤ ਵੱਡਾ ਨੁਕਸਾਨ ਹੋਇਆ ਨਾ।
ਹੂੰ ਉਹਨਾਂ ਨਾਲ ਵੀ ਰਿਸ਼ਤੇ ਨਾਰਾਜ਼ਗੀਆਂ ਹੋ ਗਈਆਂ ਹੋਣੀਆਂ।
ਬਿਲਕੁਲ ਜੀ, ਬਿਲਕੁਲ ਛੱਡ ਗਏ ਉਹ, ਸਹੀ ਗੱਲ ਆ ਤੁਹਾਡੀ।
ਹੂੰ ਜਿਵੇਂ ਇਹਨਾਂ ਨੇ ਗੱਲ ਕੀਤੀ ਸੀ ਕਿ ਖੇਤੀ ਅੰਦੋਲਨ ਵੇਲੇ ਸਾਰਿਆਂ ਦੇ ਜ਼ਿਹਨ 'ਚ ਗੱਲਾਂ ਚੱਲਦੀਆਂ ਸੀ ਭਲੇ ਦੇ ਕੰਮ ਕਰਨੇ ਆ, ਤੁਹਾਡੀਆਂ ਭਾਵਨਾਵਾਂ ਨਾਲ ਖੇਡ ਗਿਆ ਬੰਦਾ।
ਮਤਲਬ ਬਿਲਕੁਲ ਜੀ ਬਿਲਕੁਲ, ਭਾਵਨਾਵਾਂ ਨਾਲ, ਮਤਲਬ ਛੋਟੇ ਮੋਟੇ ਕੰਮ ਕਰਦੇ ਸੀ, ਬੜੇ ਖੁਸ਼ ਸੀ।
ਇਹ ਸਾਰੇ ਠੱਗੀ ਠੋਰੀ ਵਾਲੇ ਮਸਲੇ 'ਚ ਕਿਹਨੂੰ ਕਿਹਨੂੰ ਜ਼ਿੰਮੇਵਾਰ ਸਮਝਦੇ ਹੋ? ਸਿੱਧਾ ਇੱਕ ਵਾਰੀ ਉਹਨਾਂ ਸਾਰਿਆਂ ਦੇ ਨਾਂ ਦੱਸ ਦਿਓ।
ਉਹਦੇ ਵਿੱਚ ਇੱਕ ਉਹ Jagdev Singh Khalsa ਜਿਹਨੂੰ ਤੁਸੀਂ ਕਹਿੰਦੇ ਆ, ਇੱਕ ਉਹਦੀ ਵਾਈਫ ਆ, ਇੱਕ ਉਹਦਾ ਕਾਕਾ ਜਿਹੜਾ ਮੇਰੇ ਕੋਲ ਪੇਮੈਂਟ ਆ ਕੇ ਲੈ ਜਾਂਦਾ ਰਿਹਾ, ਉਹਦਾ ਬੱਚਾ ਜਿਹੜਾ, ਤੇ ਬਾਕੀ ਉਹਦੇ ਨਾਲ ਜਿਹੜੇ ਉਹਦੇ ਮਤਲਬ ਕਿ ਉਹਨੇ ਇੱਕ ਟੀਮ ਵਰਕ ਬਣਾਇਆ ਸੀ, ਉਹ ਸਾਰੇ ਇਸ ਵੇਲੇ ਆਪਣੀ ਆਪਣੀ ਜਗ੍ਹਾ ਤੇ ਸੈਟਲਡ ਆ ਤੇ ਖੱਜਲ ਖੁਆਰ ਅਸੀਂ ਸਾਰੇ ਹੋ ਰਹੇ ਹਾਂ, ਹਨਾ।
ਤਾਂ ਇਕੱਲੇ ਇੰਨੇ ਕੁ ਪਰਿਵਾਰ ਨਹੀਂ, ਹੋਰ ਬਹੁਤ ਸਾਰੇ ਲੋਕ ਨੇ ਜਿਹੜੇ ਪੰਜਾਬ ਭਰ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਤੋਂ ਠੱਗੀ ਦਾ ਸ਼ਿਕਾਰ ਹੋਏ ਨੇ ਤੇ ਅਸੀਂ ਇਹਨਾਂ ਨਾਲ ਗੱਲਬਾਤ ਕੀਤੀ ਹੈ। ਇੱਧਰ ਜਿਹੜੇ ਬਾਪੂ ਜੀ ਨਜ਼ਰ ਆ ਰਹੇ ਆ, ਅੱਖਾਂ ਦੀ ਰੋਸ਼ਨੀ ਵੀ ਉਹਨਾਂ ਦੀ ਚਲੀ ਗਈ ਹੈ, ਅਟੈਕ ਹੁੰਦਾ ਹੈ ਔਰ ਇਹਨਾਂ ਨੇ ਕਿਹਾ ਕਿ ਬੋਝ ਦੇ ਵਿੱਚ ਅਸੀਂ ਇੰਨੇ ਚੱਲ ਰਹੇ ਹਾਂ ਕਿ ਜਿਹੜੇ ਅਸੀਂ ਆਪਣੇ ਪੁੱਤਾਂ ਧੀਆਂ ਦੇ ਸੁਪਨੇ ਦੇਖੇ ਸੀ ਕਿ ਕਾਮਯਾਬ ਹੋ ਜਾਣਗੇ, ਪਰ ਉਹ ਬੰਦਾ ਸਾਨੂੰ ਠੱਗੀ ਦਾ ਸ਼ਿਕਾਰ ਬਣਾ ਗਿਆ, ਸਾਡੀਆਂ ਭਾਵਨਾਵਾਂ ਨਾਲ ਖੇਡ ਗਿਆ ਔਰ ਗੁਰੂ ਦੇ ਫਲਸਫੇ ਨੂੰ ਵੀ ਵਰਤ ਗਿਆ। ਹੁਣ ਇਸ ਦੀ ਜਿਹੜੀ ਦੁਰਵਰਤੋਂ ਕੀਤੀ ਗਈ ਹੈ, ਇਸ ਨੂੰ ਨੱਥ ਕਦੋਂ ਪੈਂਦੀ? ਹਾਲਾਂਕਿ ਉਸ ਦੇ ਖਿਲਾਫ ਪਰਚਾ ਵੀ ਦਰਜ ਹੋਇਆ, ਅਰੈਸਟ ਹੋਈ, ਜ਼ਮਾਨਤ ਮਿਲ ਜਾਂਦੀ ਹੈ, ਪਰ ਜਗਦੇਵ ਸਿੰਘ ਦਾ ਇਹਨਾਂ ਸਾਰੀਆਂ ਕਹਾਣੀਆਂ ਦੇ ਉਲਟ ਹੀ ਕਹਿਣਾ ਹੁੰਦਾ ਹੈ ਕਿ ਉਸ ਦੇ ਕੋਲ ਸਾਰੇ ਹਿਸਾਬ ਕਿਤਾਬ ਨੇ। ਜੇਕਰ ਸਾਰੇ ਹਿਸਾਬ ਕਿਤਾਬ ਨੇ ਤਾਂ ਫਿਰ ਉਹ ਫਸਦਾ ਕਿਉਂ ਦਿਖਾਈ ਦੇ ਰਿਹਾ, ਲੋਕ ਕਿਉਂ ਕੁਰਲਾ ਰਿਹਾ ਹੈ? ਸਰਕਾਰ ਨੂੰ, ਪੁਲਿਸ ਪ੍ਰਸ਼ਾਸਨ ਨੂੰ ਇਸ ਵੱਲ ਉਚੇਚੇ ਤੌਰ ਤੇ ਧਿਆਨ ਦੇਣ ਦੀ ਲੋੜ ਹੈ ਤਾਂ ਕਿ ਇਹੋ ਜਿਹੇ ਬੰਦਿਆਂ ਨੂੰ, ਠੱਗਾਂ ਨੂੰ ਨੱਥ ਪਾਈ ਜਾ ਸਕੇ। ਫਿਲਹਾਲ ਇਸ ਰਿਪੋਰਟ ਦੇ ਵਿੱਚ ਇੰਨਾ ਹੀ। ਆਪਣੇ ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਦੂਕਾ, A B C Punjab, Chandigarh.